ਦੇਖੋ ਜੀ ਪ੍ਰਸ਼ਾਦ ਦਾ ਸਪੋਸਨ ਆ ਪ੍ਰਸ਼ਾਦ ਕਰਕੇ ਸਾਡਾ ਜੋ ਡੰਪ ਦਾ ਪੁਆਇੰਟ ਆ ਉਥੇ 2-2 ਫੁੱਟ ਪਾਣੀ ਖੜਾ ਸੀਗਾ ਤੇ ਰਸਤਾ ਬਿਲਕੁਲ ਬੰਦ ਹੋਇਆ ਪਿਆ ਸੀਗਾ ਤੇ ਸਾਡੇ ਮੈਂ ਕਹਿੰਦਾ ਮੁਲਾਜ਼ਮ ਵੀਰ ਧੰਦੇ ਆ ਉਹਨਾਂ ਨੇ ਰਸਤਾ ਰਸਤਾ ਚਾਲੂ ਕਰਵਾਇਆ ਸਾਫ਼ ਕਰਵਾ ਕੇ ਅੱਜ ਅੱਜ ਹੀ ਧੁੱਪ ਲੱਗੀ ਆ ਅੱਜ ਹੀ ਰਸਤੇ ਨੂੰ ਕਲੀਅਰ ਕੀਤਾ ਵਾ ਤੇ ਅੱਜ ਕੱਲ ਦੇ ਵਿੱਚ ਦੋ ਤਿੰਨ ਦੇ ਵਿੱਚ ਵਿੱਚ ਸ਼ਹਿਰ ਦੇ ਵਿੱਚ ਜਿੱਥੇ-ਜਿੱਥੇ ਵੀ ਸਾਡੇ ਪੁਆਇੰਟ ਲੱਗੇ ਕੂਰੇ ਦੇ ਉਹ ਸਾਰੇ ਕਲੀਅਰ ਕੀਤੇ ਜਾਊਗੇ ਕਿਤੇ ਵੀ ਸ਼ਹਿਰ ਵਿੱਚ ਤੁਹਾਨੂੰ ਕੂੜਾ ਦੀ ਨਜ਼ਰ ਆਏਗਾ ਬਾਕੀ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਥੋੜਾ ਜਿਹਾ ਜਿਹੜਾ ਕੂੜਾ ਵਾ ਉਹ ਕੂੜਾ ਜਾਂ ਜਿਹੜੇ ਸਾਡੇ ਸਫਾਈ ਸੇਵਾ ਕਰਸਟ ਉਹਨਾਂ ਨੂੰ ਦਿਓ ਇਹ ਤਾਂ ਸੜਕਾਂ ਦੇ ਉੱਤੇ ਕੂੜਾ ਨਾ ਆਪਾਂ ਖਿਲਾਰੀਏ ਆਪਾਂ ਆਪਣੀ ਜ਼ਿੰਮੇਵਾਰੀ ਵੀ ਸਮਝੀਏ ਪਰ ਮਾਸ਼ਾ ਅੱਲਾਹ ਦਾ ਮੁੱਸਰਫਾ ਫਿਰ ਮੀਂਹ ਦੁਆਰਾ ਪੈ ਗਿਆ ਫੇਰ ਉਹੀ ਦਿੱਕਤ ਦਾ ਸਾਹਮਣਾ ਕਰਨਾ ਪਊਗਾ ਫੇਰ ਵੀ ਆ ਉਹ ਮੁੱਲੇ ਜੇ ਗੱਲ ਕੋਈ ਫੇਰ ਕਾਰ ਜਿਹੜਾ ਆਪਾਂ ਚੱਪ ਜੇਗਾ ਫਿਰ ਤਾਂ ਇਹ ਗੱਲ ਨਹੀਂ ਕਿ ਕਿੰਨਾ ਮੁਸ਼ਕਲ ਹੋਏਗਾ ਦੇਖੋ ਜੀ ਦੇਖੋ ਜੀ ਆਪਣੇ ਵੱਲੋਂ ਤੇ ਸਾਡੀ ਪੂਰੀ ਕੋਸ਼ਿਸ਼ ਆ ਵੀ ਰਸਤਾ ਇਸ ਵਾਰ ਵਧੀਆ ਬਣਾਇਆ ਵਾ ਪਰ ਭਾਰੀ ਵਰਖਾ ਜੇ ਹੋਈਏ ਉਹਰੇ ਵਿੱਚ ਚਲੋ ਆਪਾਂ ਨਹੀਂ ਕਹਿ ਸਕਦੇ ਤੇ ਬਾਕੀ ਹੋਰ ਵੀ ਜਗ੍ਹਾ ਲੱਭ ਰਹੇ ਅਸੀਂ ਕਿ ਕਾਰਪੋਰੇਸ਼ਨ ਵੱਲੋਂ ਟੈਂਡਰ ਵੀ ਲੱਗੇ ਹੋਏ ਆ ਜਿੱਥੇ ਵੀ ਸਾਨੂੰ ਡੀਸੀ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ ਵਾ ਜਿੱਥੇ ਵੀ ਸਾਨੂੰ ਸਰਕਾਰ ਜਗ੍ਹਾ ਦੇਵੇਗੀ ਉਥੇ ਪੁਆਇੰਟ ਵੜਾ ਕੇ ਸ਼ਹਿਰ ਦੇ ਵਿੱਚ ਕੂੜਾ ਕਿਤੇ ਵੀ ਤੁਹਾਨੂੰ ਨਜ਼ਰ ਨਹੀਂ ਆਏਗਾ ਗੱਲ ਇਹ ਆ ਜੀ ਕਿ ਸ਼ਹਿਰ ਦੇ ਵਿੱਚ ਪ੍ਰਸ਼ਾਸਨ ਕਰਕੇ ਪ੍ਰੋਬਲਮ ਆਈ ਸੀ ਜਿਹੜਾ ਸਾਡਾ ਕੂੜੇ ਦਾ ਡੰਪ ਆ ਉਹ ਜਿਹੜਾ ਡੰਪ ਦੇ ਉੱਤੇ ਪਾਣੀ ਆ ਜਾਂਦਾ ਵਾ ਪ੍ਰਸਾਦ ਦੇ ਨਾਲ ਚਿੱਕੜੀ ਮਿੱਟੀ ਆ ਉਹ ਸਾਰਾ ਜਿਹੜਾ ਵਾ ਰਸਤਾ ਬਲੌਕ ਹੋਏਗਾ ਉਹਦੇ ਕਰਕੇ ਪ੍ਰੋਬਲਮ ਆਈ ਆ ਹੁਣ ਕੱਲ ਵੀ ਰਸਤਾ ਪਰਾਇਆ ਗਿਆ ਫਿਰ ਦੁਬਾਰਾ ਉਹਨੂੰ ਬਣਾ ਕੇ ਹੁਣ ਤਕਰੀਬਨ ਕੱਲ ਸ਼ਾਮ ਤੱਕ ਕੁੜਾ ਜਿਹੜਾ ਕਲੀਅਰ ਹੋ ਜਾਊਗਾ ਜੀ ਸਾਡੇ ਟਰਾਲੀਆਂ ਜਿਹੜੀਆਂ ਬੜੇ ਜ਼ੋਰ ਦੇ ਨਾਲ ਕੰਮ ਕਰ ਰਹੀਆਂ ਵਾ ਸਵੈ ਸੇਵਕ ਵੀ ਜਿਹੜੇ ਕਮੇਟੀ ਦੇ ਆਪਣੇ ਚੋਰ ਨਾਲ ਲੱਗੇ ਹੋਇਆ ਤੇ ਇਸ ਅਸੀਂ ਬੜੇ ਜ਼ੋਰ ਦੇ ਨਾਲ ਤਕਰੀਬਨ ਕੱਲ ਤੱਕ ਅਸੀਂ ਸਾਰਾ ਕਲੀਅਰ ਹੋ ਜਾਊਗਾ ਇਹ ਜਿਹੜੀ ਜਗ੍ਹਾ ਬੀ ਤੁਸੀਂ ਗੱਲ ਕਰ ਰਹੇ ਸੀਗੇ ਉਹ ਜਗ੍ਹਾ ਮਿਲੂਗੀ ਆ ਕਿ ਪੁਰਾਣੀ ਜਗ੍ਹਾ ਪੁਰਾਣੀ ਜਗ੍ਹਾ ਤੇ ਜਾ ਰਿਹਾ ਜੀ ਟੰਗਾ ਹੀ ਮੰਗ ਕਰਦੇ ਆ ਟੀਸੀ ਤੋਂ ਉਹ ਵੀ ਕਿਹਾ ਵਾ ਪੰਜ ਛੇ ਵਾਰੀ ਕਹਿ ਸਾਨੂੰ ਕੋਈ ਵੀ ਜਗ੍ਹਾ ਦਵਾਈ ਜਾਵੇ ਅਸੀਂ ਮੁੱਲ ਲੈਣ ਨੂੰ ਤਿਆਰ ਆ ਟੈਂਡਰ ਵੀ ਲਾਏ ਆ ਕਿਸੇ ਨੇ ਵੀ ਬੰਦੇ ਨੇ ਟੈਂਡਰ ਨਹੀਂ ਦਿੱਤਾ ਪੂਰੀ ਜਗ੍ਹਾ ਉਹ ਕਹਿੰਦਾ ਲੋਕੀ ਕੂੜਾ ਨਹੀਂ ਸੁੱਟਣਾ ਕਹਿੰਦੇ ਸਾਡੇ ਇਲਾਕੇ ਕੂੜਾ ਸੁੱਟਿਆ ਜਾਵੇ ਇਸ ਕਰਕੇ ਕੂੜੇ ਦੀ ਪ੍ਰੋਬਲਮ ਆ ਰਹੀ ਆ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਆ ਕਿਤੇ ਵੀ ਜਗ੍ਹਾ ਸਰਕਾਰੀ ਆ ਗਈ ਸਾਹਨ ਦੇਤੀ ਜਾਵੇ ਕੂੜਾ ਜਿਹੜਾ ਵਾ ਹੁਣ ਇੱਕੋ ਚੁੱਕਿਆ ਜਾਊਗਾ ਕਿ ਪੂਰੇ ਸ਼ਹਿਰ ਜੂ ਤੱਕ ਲਿਆ ਜਾਊਗਾ ਪੂਰੇ ਸ਼ਹਿਰ ਦੇ ਵਿੱਚ ਹੀ ਕੱਲ ਸ਼ਾਮ ਤੱਕ ਤਟਲੀਆ ਹੋ ਜਾਊਗਾ ਹੀ ਪੂਰੇ ਜੋਰ ਨਾਲ ਲੱਗੀ ਦੇਖੋ ਬਰਸਾਤ ਦਾ ਸਪੋਸਮਿਆ ਬਰਸਾਤ ਕਰਕੇ ਸਾਡਾ ਜੋ ਡੰਪ ਦਾ ਪੁਆਇੰਟ ਆ ਉਥੇ 2-2 ਫੁੱਟ ਪਾਣੀ ਖੜਾ ਸੀਗਾ ਤੇ ਰਸਤਾ ਬਿਲਕੁਲ ਬੰਦ ਹੋਇਆ ਪਿਆ ਸੀਗਾ ਤੇ ਸਾਡੇ ਮੈਂ ਕਹਿੰਦਾ ਮਲਾਜਮ ਵੀਰ ਧੰਦੇ ਆ ਉਹਨਾਂ ਨੇ ਰਸਤਾ ਚਾਲੂ ਕਰਵਾਇਆ ਸਾਫ਼ ਕਰਵਾ ਕੇ ਅੱਜ ਅੱਜ ਹੀ ਧੁੱਪ ਲੱਗੀ ਆ ਅੱਜ ਹੀ ਰਸਤੇ ਨੂੰ ਕਲੀਅਰ ਕੀਤਾ ਵਾ ਤੇ ਅੱਜ ਕੱਲ ਦੇ ਵਿੱਚ ਦੋ ਦਿਨਾਂ ਦੇ ਵਿੱਚ ਵਿੱਚ ਸ਼ਹਿਰ ਦੇ ਵਿੱਚ ਜਿੱਥੇ-ਜਿੱਥੇ ਵੀ ਸਾਡੇ ਪੁਆਇੰਟ ਲੱਗੇ ਕੂੜੇ ਦੇ ਉਹ ਸਾਰੇ ਕਲੀਅਰ ਕੀਤੇ ਜਾਊਗੇ ਇਤੇ ਵੀ ਸ਼ਹਿਰ ਵਿੱਚ ਤੁਹਾਨੂੰ ਕੂੜਾ ਦੀ ਨਜ਼ਰ ਆਏਗਾ। ਬਾਕੀ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਆਂ ਕਿ ਥੋੜਾ ਜਿਹਾ ਜਿਹੜਾ ਕੂੜਾ ਵਾ ਉਹ ਕੂੜਾ ਜਾਂ ਜਿਹੜੇ ਸਾਡੇ ਸਫਾਈ ਸੇਵਾ ਕਰ ਸਰਵੋਤਮ ਦੇਓ ਇਹ ਤਾਂ ਸੜਕਾਂ ਦੇ ਉੱਤੇ ਕੂੜਾ ਨਾ ਆਪਾਂ ਖਿਲਾਰੀਏ ਆਪਾਂ ਆਪਣੀ ਜ਼ਿੰਮੇਵਾਰੀ ਵੀ ਸਮਝੀਏ। ਪਰ ਮਾਸ਼ਾ ਦਾ ਮੁੱਸਰ ਆ ਫਿਰ ਮੀਂਹ ਦੇ ਦੌਰਾਂ ਪੈਗਾ ਫੇਰ ਉਹੀ ਦਿੱਕਤ ਦਾ ਸਾਹਮਣਾ ਕਰਨਾ ਪਊਗਾ ਫੇਰ ਵੀ ਆ ਉਹ ਮੁੱਲੇ ਇਹ ਗੱਲ ਕਿਉਂਕਿ ਇਹ ਕਾਰ ਜਿਹੜਾ ਆਪਾਂ ਚੱਪ ਜੇਗਾ ਫਿਰ ਪਾਣੀ ਆ ਕੇ ਹੱਲ ਨਹੀਂ ਆਣੀ। ਦੇਖੋ ਜੀ ਦੇਖੋ ਜੀ ਆਪਣੇ ਵੱਲੋਂ ਤੇ ਸਾਡੀ ਪੂਰੀ ਕੋਸ਼ਿਸ਼ ਆ। ਪੀ ਰਸਤਾ ਇਸ ਵਾਰ ਵਧੀਆ ਬਣਾਇਆ ਵਾ ਪਰ ਭਾਰੀ ਵਰਖਾ ਜੇ ਹੋਈਏ ਉਹਦੇ ਵਿੱਚ ਚਲੋ ਆਪਾਂ ਨਹੀਂ ਕਹਿ ਸਕਦੇ ਤੇ ਬਾਕੀ ਹੋਰ ਵੀ ਜਗ੍ਹਾ ਲੱਭ ਰਹੇ ਅਸੀਂ ਕਿ ਕਾਰਪੋਰੇਸ਼ਨ ਵੱਲੋਂ ਟੈਂਡਰ ਵੀ ਲੱਗੇ ਹੋਏ ਆ ਜਿੱਥੇ ਵੀ ਸਾਨੂੰ ਡੀਸੀ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ ਵਾ ਜਿੱਥੇ ਵੀ ਸਾਨੂੰ ਸਰਕਾਰ ਜਗ੍ਹਾ ਦੇਵੇਗੀ ਉਥੇ ਪੁਆਇੰਟ ਵੜਾ ਕੇ ਸ਼ਹਿਰ ਦੇ ਵਿੱਚ ਕੂੜਾ ਕਿਤੇ ਵੀ ਤੁਹਾਨੂੰ ਨਜ਼ਰ ਨਹੀਂ ਆਏਗਾ ਗੱਲ ਇਹ ਹੈ ਜੀ ਕਿ ਸ਼ਹਿਰ ਦੇ ਵਿੱਚ ਪ੍ਰਸਾਦ ਕਰਕੇ ਪ੍ਰੋਬਲਮ ਆਈ ਸੀ ਜਿਹੜਾ ਸਾਡਾ ਕੂੜੇ ਦਾ ਡੰਪ ਆ ਉਹ ਜਿਹੜਾ ਡੰਕ ਦੇ ਉੱਤੇ ਪਾਣੀ ਆ ਜਾਂਦਾ ਵਾ ਪ੍ਰਸਾਦ ਦੇ ਨਾਲ ਚਿੱਕੜੀ ਮਿੱਟੀ ਆ ਉਹ ਸਾਰਾ ਜਿਹੜਾ ਵਾ ਰਸਤਾ ਬਲੌਕ ਹੋਏਗਾ ਉਹਦੇ ਕਰਕੇ ਪ੍ਰੋਬਲਮ ਆਈ ਆ ਹੁਣ ਕੱਲ ਵੀ ਰਸਤਾ ਪਰਾਹਾ ਗਿਆ ਫਿਰ ਦੁਬਾਰਾ ਉਹਨੂੰ ਬਣਾ ਕੇ ਹੁਣ ਤਕਰੀਬਨ ਕੱਲ ਸ਼ਾਮ ਤੱਕ ਕੁੜਾ ਜਿਹੜਾ ਕਲੀਅਰ ਹੋ ਜਾਊਗਾ ਜੀ ਸਾਡੇ ਟਰਾਲੀਆਂ ਜਿਹੜੀਆਂ ਬੜੇ ਜ਼ੋਰ ਦੇ ਨਾਲ ਕੰਮ ਕਰ ਰਹੀਆਂ ਵਾ ਸਵੈ ਸੇਵਕ ਵੀ ਜਿਹੜੇ ਕਮੇਟੀ ਦੇ ਆਪਣੇ ਚੋਰ ਨਾਲ ਲੱਗੇ ਹੋਇਆ ਤੇ ਇਸ ਅਸੀਂ ਬੜੇ ਜ਼ੋਰ ਦੇ ਨਾਲ ਤਕਰੀਬਨ ਕੱਲ ਤੱਕ ਅਸੀਂ ਸਾਰਾ ਕਲੀਅਰ ਹੋ ਜਾਊਗਾ ਇਹ ਜਿਹੜੀ ਜਗ੍ਹਾ ਨੂੰ ਤੁਸੀਂ ਗੱਲ ਕਰ ਰਹੇ ਸੀ ਉਹ ਜਗ੍ਹਾ ਮਿਲੂਗੀ ਕਿ ਪੁਰਾਣੀ ਜਗ੍ਹਾ ਤੋਂ ਤੁਸੀਂ ਸੋਚ ਰਹੇ ਹੋ ਪੁਰਾਣੀ ਜਗ੍ਹਾ ਤੇ ਹੀ ਜਾ ਰਿਹਾ ਜੀ ਟੰਗਾ ਹੀ ਮੰਗ ਕਰਦੇ ਆ ਟੀਸੀ ਤਾਂ ਉਹਨੂੰ ਵੀ ਕਿਹਾ ਵਾ ਪੰਜ ਛੇ ਵਾਰੀ ਕਿਹਾ ਸਾਨੂੰ ਕੋਈ ਵੀ ਜਗ੍ਹਾ ਦਿੱਤੀ ਜਾਵੇ ਅਸੀਂ ਮੁੱਲ ਲੈਣ ਨੂੰ ਤਿਆਰ ਆ ਟੈਂਡਰ ਵੀ ਲਾਏ ਆ ਕਿਸੇ ਨੇ ਵੀ ਬੰਦੇ ਨੇ ਟੈਂਡਰ ਨਹੀਂ ਦਿੱਤਾ ਪੂਰੀ ਜਗ੍ਹਾ ਉਹ ਕਹਿੰਦਾ ਲੋਕੀ ਕੂੜਾ ਨਹੀਂ ਸੁੱਟਣਾ ਕਹਿੰਦੇ ਕਿ ਸਾਡੇ ਇਲਾਕੇ ਕੂੜਾ ਸੁੱਟਿਆ ਜਾਵੇ ਇਸ ਕਰਕੇ ਕੂੜੇ ਦੀ ਪ੍ਰੋਬਲਮ ਆ ਰਹੀ ਆ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਆ ਕਿਤੇ ਵੀ ਜਗ੍ਹਾ ਸਰਕਾਰੀ ਆ ਗਈ ਸਾਾਨੂੰ ਦੇਤੀ ਜਾਵੇ ਕੂੜਾ ਜਿਹੜਾ ਵਾ ਹੁਣ ਇੱਕੋ ਜੁੱਟਿਆ ਜਾਊਗਾ ਸ਼ਹਿਰ ਜੂਹ ਚੱਕ ਰਿਹਾ ਜੂਹ ਪੂਰੇ ਸ਼ਹਿਰ ਦੇ ਵਿੱਚ ਹੀ ਕੱਲ ਸ਼ਾਮ ਤੱਕ ਤਤਲੀਆਂ ਰਜੂਆ ਹੀ ਪੂਰੇ ਜੋਰ ਨਾਲ ਲੱਗੀ